ਹਾਲਾਤ ਬਹੁਤ ਬੁਰੇ ਆ, ਯਾਨੀ ਕਿ ਹਾਲਤ ਬਹੁਤ ਤਰਸਯੋਗ ਆ ਜਿਹਨੂੰ ਕਹੀ ਜਾਂਦੀ ਆ।
ਠੀਕ ਹੈ, ਠੀਕ।
ਪਰ ਅਸੀਂ ਆਂਹਦੇ ਆ ਕਿ ਜੇ ਸਾਡੇ ਸਰਕਾਰ ਇਹ ਗੱਲ ਆਂਦੀ ਸੀ ਕਿ ਅਸੀਂ ਮੁਰਗੀਆਂ ਦਾ ਵੀ ਬੱਕਰੀਆਂ ਦਾ ਵੀ ਮੁਆਵਜ਼ਾ ਦੇਣਾ, ਤੇ ਤੇਈ ਸੰਨ ਤੋਂ ਲੈ ਕੇ ਕਿਸੇ ਨੂੰ ਦਸ ਰੁਪਈਏ ਨਹੀਂ ਮਿਲੇ।
ਹੂੰ ਠੀਕ।
ਜੋ ਅਸੀਂ ਵੇਖਦੇ ਰਹੇ ਆ ਵੀ ਕੁਝ ਲੋਕਾਂ ਨੂੰ ਮਿਲੇ ਪੈਸੇ, ਪਰ ਸਾਨੂੰ ਪਤਾ ਨਹੀਂ ਕਿਹਨੂੰ ਮਿਲੇ ਆ। ਉਹਨਾਂ ਨੂੰ ਮਿਲੇ ਸਤਾਹਠ ਸੌ ਦੇ ਹਿਸਾਬ ਨਾਲ। ਅਸੀਂ ਆਂਹਦੇ ਵੀ ਨਾ ਤੇ ਉਹ ਵਢਾਈ ਬਣਦੀ ਆ, ਨਾ ਉਹ ਲਵਾਈ ਬਣਦੀ ਆ।
ਹਾਂ, ਨਾ ਲਵਾਈ ਬਣਦੀ।
ਉਹ ਸਤਾਹਠ ਸੌ ਰੁਪਈਆ ਕਿਹੜਾ ਬੰਦਾ ਬਹਿ ਕੇ ਉਹ ਚੀਜ਼ਾਂ ਘੜਦਾ ਵੀ ਉਹਦੇ ਏਸੀਆਂ ਦੇ ਵਿੱਚ ਬਹਿ ਕੇ ਜਾਂ ਹੀਟਰ ਲਾ ਕੇ ਅੰਦਰ ਬਹਿ ਕੇ।
ਕਿਹੜੇ ਲੋਕ ਪਲਾਨਿੰਗ ਕਰਦੇ?
ਕਿਹੜੇ ਲੋਕ ਪਲਾਨਿੰਗ ਕਰਦੇ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਸਤਾਹਠ ਸੌ ਰੁਪਈਆ ਹੈ ਕਾਹਦਾ? ਅਜੇ ਤੱਕ ਨਹੀਂ ਕੋਈ ਸਰਕਾਰ ਵੀ ਨਹੀਂ ਦੱਸ ਸਕੀ। ਵੇਖੋ ਸਰਕਾਰੀ, ਮੈਂ ਤੁਹਾਨੂੰ ਉਹ ਕਹਿੰਦਾ, ਸਰਕਾਰੀ ਪ੍ਰਬੰਧ ਨਾ ਮਾਤਰ ਆ।
ਹੂੰ
ਕੱਲ ਟੀਮ ਆਈ ਆ ਡਾਕਟਰਾਂ ਦੀ, ਉਹ ਵੀ ਸਾਨੂੰ ਧਰਨਾ ਦੇਣਾ ਪਿਆ, ਸਾਨੂੰ ਐਲਾਨ ਕਰਨਾ ਪਿਆ ਕਿ ਅਸੀਂ ਗੋਇੰਦਵਾਲ ਸਾਹਿਬ ਵਾਲਾ ਪੁਲ ਜਿਹੜਾ ਉਹ ਜਾਮ ਕਰਾਂਗੇ, ਨਹੀਂ ਤੇ ਡੰਗਰ ਲੋਕਾਂ ਦੇ ਮਰਨ ਦਾ, ਦਵਾਈ ਦਿਓ, ਲੋਕ ਮਰੀਜ਼ ਆ, ਕਿਉਂਕਿ ਆਪਾਂ ਨੂੰ ਇਹ ਬਹੁਤ ਗਿਣਤੀ ਲੋਕ ਗੋਲੀ ਖਾ ਕੇ ਉੱਠਦੇ ਆ ਤੇ ਗੋਲੀ ਖਾ ਕੇ ਹੀ ਸੌਂਦੇ ਆ।
ਹੂੰ
ਤੇ ਫਿਰ ਕੱਲ ਟੀਮਾਂ ਆਈਆਂ, ਜੋ ਹਾਲਾਤ ਆ, ਕਣਕ ਨਹੀਂ ਬੀਜੀ ਜਾਣੀ। ਇਹ ਜਦੋਂ ਪਾਣੀ ਲੱਥਾ ਤੇ ਝੋਨਾ ਜਿਹੜਾ ਇਹ ਮੁਸ਼ਕ ਮਾਰੂਗਾ, ਝੋਨਾ ਗਲ ਗਿਆ, ਥੱਲੇ ਡਿੱਗਾ ਪਿਆ, ਮੁਸ਼ਕ ਮਾਰੂਗਾ ਤੇ ਫੇਰ ਮਹਾਂਮਾਰੀ ਜਿਹੜੀ ਆ ਉਹ ਫੈਲਣ ਦਾ ਡਰ ਆ ਸਾਨੂੰ।
ਹੂੰ
ਤੇ ਫਸਲ ਤੇ ਅਸੀਂ ਇਹਨੇ ਗਈ ਗਈ ਆ, ਪਰ ਹੁਣ ਗਾ ਜੀ ਬਚ ਜਾਣ।
ਹੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ Sadi Dharti Sade Lok ਚੈਨਲ। ਬਿਆਸ ਦਰਿਆ ਨੇ ਲਗਾਤਾਰ ਜਿਹੜਾ ਹੜ੍ਹਾਂ ਦੇ ਕਾਰਨ ਜਿਹੜਾ ਵੱਡੇ ਨੁਕਸਾਨ ਹੋ ਰਹੇ ਆ, ਖਾਸ ਤੌਰ ਤੇ ਜ਼ਿਲ੍ਹਾ ਕਪੂਰਥਲਾ ਦੇ ਸੁਲਤਾਨਪੁਰ ਏਰੀਏ ਦੇ ਵਿੱਚ ਅਸੀਂ ਅੱਜ ਮੌਜੂਦ ਹਾਂ। ਸੋ ਸਾਰੇ ਹਾਲਾਤ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਤਸਵੀਰਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਘਰਾਂ ਤੱਕ ਪਾਣੀ ਪਹੁੰਚਿਆ। ਕਰੀਬ ਸੋਲਾਂ ਸਤਾਰਾਂ ਪਿੰਡ ਜਿਹੜੇ ਇਸ ਬਾਊਪੁਰ ਮੰਡ ਏਰੀਏ ਦੇ ਜਿਹੜੇ ਕਾਫੀ ਪਿੰਡ ਜਿਹੜੇ ਪ੍ਰਭਾਵਿਤ ਹੋਏ ਆ। ਤੁਸੀਂ ਜਿਹੜੀਆਂ ਲਾਈਵ ਤਸਵੀਰਾਂ ਵੇਖ ਸਕਦੇ ਹੋ, ਜੋ ਖੇਤਾਂ ਦੇ ਹਾਲਾਤ ਨੇ, ਬਾਹਰ ਜਿਹੜੀਆਂ ਢਾਣੀਆਂ ਨੇ ਜਾਂ ਘਰ ਨੇ, ਰਿਹਾਇਸ਼ਾਂ ਨੇ, ਸੋ ਉਹਨਾਂ ਦੇ ਤੁਸੀਂ ਹਾਲਾਤ ਵੇਖ ਸਕਦੇ ਹੋ। ਸਾਹਮਣੇ ਜਿਹੜਾ ਫਸਲਾਂ ਨੇ, ਜੋ ਸਾਹਮਣੇ ਰਿਹਾਇਸ਼ ਹੈ, ਉਹਦਾ ਤੁਸੀਂ ਦੇਖ ਸਕਦੇ ਹੋ ਉੱਪਰ ਤੱਕ ਕੀ ਹਾਲਾਤ ਹੈ। ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਾਫੀ ਜਿਹੜਾ ਇੱਥੇ ਨਿੱਕੇ ਨਿੱਕੇ ਘਰ ਜਿਹੜਾ ਦੂਰ ਦੂਰ ਹੈਗੇ ਆ, ਨਾਲ ਜਿਹੜਾ ਹੋਰ ਜਿਹੜੀ ਜ਼ਮੀਨ ਆ, ਜਿਹੜੇ ਕਿਸਾਨ ਵੀਰ ਸਾਡੇ ਜਿਹੜੀਆਂ ਫਸਲਾਂ ਸਾਰੀਆਂ। ਤੇ ਤੁਸੀਂ ਦੂਸਰੇ ਬੰਨੇ ਵੀ ਦੇਖ ਸਕਦੇ ਹੋ, ਥੋੜੀ ਬਾਲੀ ਜਿਹੜੀ ਰਾਹਤ ਕਾਰਜ ਹੈਗੀ ਟੀਮਾਂ, ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਇੱਧਰਲੇ ਬੰਨੇ ਵੀ ਦੇਖ ਸਕਦੇ ਹੋ ਘਰਾਂ ਦੇ ਵਿੱਚ ਇਸ ਤਰ੍ਹਾਂ ਪਾਣੀ, ਬੇਸ਼ੱਕ ਦੀ ਥੋੜਾ ਬੜਾ ਪਾਣੀ ਦਾ ਜ਼ਰੂਰ ਫਰਕ ਪਿਆ ਉਨੀ ਇੱਕੀ ਦਾ, ਲੇਕਿਨ ਤੁਸੀਂ ਘਰਾਂ ਦੇ ਹਾਲਾਤ ਫਿਰ ਵੀ ਦੇਖ ਸਕਦੇ ਹੋ। ਕਰੀਬ ਇਸ ਬਾਊਪੁਰ ਪਿੰਡ ਦੇ ਵਿੱਚ ਚਾਰ ਚੁਫੇਰੇ ਜਿਹੜਾ ਕਹਿ ਸਕਦੇ ਕਿਸੇ ਪਾਸੇ ਵੀ ਜਿਹੜਾ ਪਾਣੀ ਦਾ ਰਸਤਾ ਜਿਹੜਾ ਨਹੀਂ ਕਹਿ ਸਕਦੇ ਵੀ ਚਾਰ ਚੁਫੇਰੇ ਜਿਹੜਾ ਪਾਣੀ ਦਾ ਜਿਹੜਾ ਉਹ ਪਾਣੀ ਇੱਥੇ ਮੌਜੂਦ ਹੈ, ਚਾਰ ਚੁਫੇਰੇ ਜਿਹੜਾ ਪਾਣੀ। ਦੂਸਰੇ ਬੰਨੇ ਇੱਧਰ ਵੀ ਤੁਸੀਂ ਦੇਖ ਸਕਦੇ, ਇਹ ਵੀ ਪਿੰਡ ਦੀਆਂ ਗਲੀਆਂ ਸਾਈਡਾਂ ਤੇ ਜਿਹੜੀ ਗਲੀਆਂ ਵਿੱਚ ਬਣੀਆਂ ਹੋਈਆਂ, ਜਿਹੜੇ ਰਸਤੇ ਬਣੇ ਹੋਏ ਆ, ਤੁਸੀਂ ਸਾਹਮਣੇ ਉਹ ਵੀ ਦੇਖ ਸਕਦੇ ਹੋ ਵੀ ਰਸਤਿਆਂ ਦੇ ਵਿੱਚ ਵੀ ਜਿਹੜਾ ਬਹੁਤ ਜਿਹੜਾ ਵੱਡੇ ਪੱਧਰ ਤੇ ਪਾਣੀ ਹੈਗਾ। ਲੋਕਾਂ ਨੂੰ ਜਿਹੜਾ ਆਪਣੇ ਘਰਾਂ ਦੇ ਵਿੱਚ ਮਜਬੂਰਨ ਜਿਹੜਾ ਇਸ ਪਾਣੀ ਕਰਕੇ ਰਹਿਣਾ ਪੈ ਰਿਹਾ, ਫਸਲਾਂ ਦਾ ਜਿਹੜਾ ਕਾਫੀ ਨੁਕਸਾਨ ਹੋ ਰਿਹਾ। ਇੱਧਰ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਲੋਕ ਜਿਹੜੇ ਆਪਣੇ ਘਰਾਂ ਤੋਂ ਬਾਹਰ ਜਿਹੜਾ ਜਿਸ ਤਰ੍ਹਾਂ ਜੋ ਹਾਲਾਤ ਬਣੇ ਆ ਘਰਾਂ ਦੇ ਵਿੱਚ ਬੈਠੇ ਹੋਏ ਆ। ਸੋ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਮੇਰੇ ਖਿਆਲ 'ਚ ਕੋਈ ਸਰਕਾਰੀ ਇਮਾਰਤ ਹੈਗੀ ਹੈ ਉਹ ਸ- ਸਕੂਲ ਹੈ, ਸਰਕਾਰੀ ਸਕੂਲ ਹੈ ਜੀ, ਪਿੰਡ ਦਾ ਸਰਕਾਰੀ ਸਕੂਲ ਹੈ ਬਾਊਪੁਰ ਦਾ। ਸੋ ਉਹਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ। ਅਹ ਸਕੂਲ ਦੇ ਗੇਟ ਤੋਂ ਤੇ ਅਹ ਸਕੂਲ ਦੀ ਚਾਰ ਦੀਵਾਰੀ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਤਕਰੀਬਨ ਦੋ ਦੋ ਤਿੰਨ ਤਿੰਨ ਫੁੱਟ ਜਿਹੜਾ ਪਾਣੀ ਮੌਜੂਦ ਹੈਗਾ। ਸੋ ਸਾਰੀ ਆਪਾਂ ਗੱਲਬਾਤ ਵੀ ਇੱਥੇ ਕਰ ਲਾਂਗੇ। ਮੇਰੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਸਰਵਣ ਸਿੰਘ ਬਾਊਪੁਰ ਜੀ ਹੈਗੇ ਆ। ਆਪਾਂ ਪਹਿਲਾਂ ਫਤਿਹ ਬੁਲਾ ਲੈਂਦੇ ਹਾਂ। ਅਹ ਪ੍ਰਧਾਨ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਬਾਊਪੁਰ ਜੀ, ਅੱਜ ਤਸਵੀਰਾਂ ਬਾਊਪੁਰ ਦੀਆਂ ਜਾਂ ਇਲਾਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਜਿਹੜੀਆਂ ਦਰਸ਼ਕਾਂ ਨਾਲ ਸਾਂਝੀਆਂ ਕਰਨਾ ਹੈ, ਮੌਕੇ ਦੇ ਹਾਲਾਤ ਵਿਖਾਉਣਾ ਹੈ। ਕੀ ਹਾਲਾਤ ਕੀ ਹੈ ਜੀ ਇੱਥੇ?
ਹਾਲਾਤ ਬਹੁਤ ਬੁਰੇ ਆ। ਜਿਸ ਤਰ੍ਹਾਂ ਦੇਖੋ ਵੀ ਇਹ ਬਾਊਪੁਰ ਦਾ ਏਰੀਆ ਜਿਹੜਾ, ਇਹਦੇ ਵਿੱਚ ਸੋਲਾਂ ਦੇ ਕਰੀਬ ਪਿੰਡ ਆ, ਸੋਲਾਂ ਪਿੰਡ ਦੇ ਘੇਰੇ ਘੇਰੇ ਪੈਂਦੇ ਆ। ਜੋ ਨਾਲ ਆਪਾਂ ਚੱਲ ਜਾਈਏ ਤੇ ਨਾਲ ਦੇ ਪਿੰਡ ਨਾਲ ਨਾਲ ਘੜਕਾ, ਕਰਮੂ ਵਾਲਾ, ਗੁੱਜਰਪੁਰਾ, ਇਸੇ ਤਰ੍ਹਾਂ ਅਗਲੇ ਬੰਨੇ ਮੁੰਡਾ ਪਿੰਡ ਜੌਲ ਢਾਏ ਵਾਲੇ, ਇਸੇ ਤਰ੍ਹਾਂ ਗੜੀ ਭੈਲ, ਇਸ ਬੰਨੇ ਮੰਡ ਆਲਮ ਖਾਂ, ਇਸੇ ਤਰ੍ਹਾਂ ਮੰਡ ਮੁੰਡਾ। ਮੈਂ ਨਾ ਗਿਣਤੀ ਨਹੀਂ ਕਰ ਸਕਦੇ ਕਿਉਂਕਿ ਅਸੀਂ ਤੇ ਸਾਡੇ ਤੇ ਜ਼ਬਾਨ ਚੜਿਆ ਲਗਾਤਾਰ ਪਿੰਡਾਂ ਦੇ ਨਾਲ ਰਾਬਤਾ। ਕਰੀਬ ਕਰੀਬ ਪੰਜਾਹ ਪਿੰਡ ਆ ਜਿਹੜੇ ਸੋਲਾਂ ਪਿੰਡ ਦੇ ਟਾਪੂ 'ਚ ਆ ਤੇ ਬਾਕੀ ਸਾਰੇ ਦੇ ਸਾਰੇ ਪਿੰਡ ਬਾਹਰ ਆ।
ਹਾਂਜੀ ਹਾਂਜੀ
ਸਾਰਿਆਂ ਦੀ ਬਹੁਤ ਮੰਦੀ ਹਾਲਤ ਆ। ਕੋਈ ਸਰਕਾਰ ਵੱਲੋਂ ਕੋਈ ਪੂਰੇ ਪ੍ਰਬੰਧ ਨਹੀਂ ਕੀਤੇ ਗਏ। ਰੌਲਾ ਪੈਂਦਾ ਰਿਹਾ ਕਿ ਪਹਾੜਾਂ 'ਚ ਬਾਰਿਸ਼, ਆਪਣੇ ਵੀ ਪਹਿਲੋਂ ਮਹੀਨਾ ਬਾਰਿਸ਼ ਪੂਰੀ ਪੈਂਦੀ ਰਹੀ, ਹਾੜ੍ਹ ਦਾ ਮਹੀਨਾ ਸਾਰਾ ਲੰਘ ਗਿਆ ਤੇ ਪਹਾੜਾਂ ਦੇ ਵਿੱਚ ਵੀ ਬਹੁਤ ਵੱਡੀ ਬਾਰਿਸ਼ ਹੁੰਦੀ ਰਹੀ। ਆਪਾਂ ਨੂੰ ਪਤਾ ਹੈ ਕਿ ਪਾਣੀ ਤੇ ਇੱਧਰ ਹੀ ਆਉਣਾ, ਪਰ ਜਦੋਂ ਵੀ ਅਸੀਂ ਡੀਸੀ ਸਾਹਿਬ ਕਪੂਰਥਲਾ ਨੂੰ ਜਾਂ ਹਲਕੇ ਦੇ ਇੰਚਾਰਜ ਜਿਹੜੇ ਉਹਨਾਂ ਨੂੰ ਕਹਿੰਦੇ, ਉਹਨਾਂ ਦੇ ਸਾਰੇ ਪ੍ਰਬੰਧ ਮੁਕੰਮਲ ਆ। ਤੇ ਜਦੋਂ ਮੁਕੰਮਲ ਪ੍ਰਬੰਧ ਹੋਏ ਤੇ ਇਹਦੇ ਕੋਲੋਂ ਸਰਕਾਰ ਤੋਂ ਮੁਕੰਮਲ ਬੇੜੀਆਂ ਨਹੀਂ ਦਿੱਤੀਆਂ ਗਈਆਂ। ਬਹੁਤ ਗਿਣਤੀ ਸਾਡਾ ਜਿਹੜਾ ਏਰੀਆ ਵਾ ਇਹ ਡੇਰਿਆਂ 'ਚ ਵਸਿਆ। ਜਿਸ ਤਰ੍ਹਾਂ ਉਦੋਂ ਭਲੇ ਜ਼ਮਾਨੇ 'ਚ ਆ ਗਏ ਸਨ ਸੱਤਰ ਇਕਹੱਤਰ 'ਚ ਜਿਹੜੇ ਮਗਰੋਂ ਲੋਕ ਆਏ, ਅਸੀਂ ਤੇ ਉਦੋਂ ਵੀ ਪਹਿਲਾਂ ਸੱਠ ਪੈਂਹਠ ਦੇ ਆ। ਤੇ ਜਦੋਂ ਆਏ ਲੋਕ ਜਿੱਥੇ ਜਿੱਥੇ ਬਹਿ ਗਏ ਉੱਥੇ ਉੱਥੇ ਲੋਕਾਂ ਡੇਰੇ ਬਣਾ ਕੇ ਤੇ ਘਰ ਬਣਾ ਕੇ ਬੈਠੇ ਆ। ਹੁਣ ਚਾਰ ਚਾਰ ਮੰਜੀਆਂ ਦਾ ਥਾਂ ਉੱਚਾ ਵਾ ਜਿਹੜਾ ਸਿਰਫ ਤੇ ਸਿਰਫ ਉਹਨਾਂ ਦਾ ਆਪਦਾ ਰਹਿਣ ਵਾਸਤੇ। ਮਾਲ ਡੰਗਰ ਦਾ ਬਹੁਤ ਮੰਦਾ ਹਾਲ ਆ, ਕਿਉਂਕਿ ਚਾਰਾ ਸਾਰਾ ਜਿਹੜਾ ਉਹ ਬੁਰੀ ਤਰ੍ਹਾਂ ਤਬਾਹ ਹੋ ਗਿਆ। ਤੇ ਇਸ ਕਰਕੇ ਅਸੀਂ ਤੇ ਇਹ ਕਹਿਣਾ ਚਾਹੁੰਦੇ ਆ ਵੀ ਜੇ ਅਸੀਂ ਇਸ ਦੇਸ਼ ਦੇ ਨਾਗਰਿਕ ਆ, ਇਸ ਦੇਸ਼ ਦੇ ਵਸਨੀਕ ਆ, ਤੇ ਫਿਰ ਕਿਤੇ ਨਾ ਕਿਤੇ ਸਰਕਾਰ ਨੂੰ ਇਹਦਾ ਪ੍ਰਬੰਧ ਕਰਨਾ ਚਾਹੀਦਾ।
ਠੀਕ ਹੈ। ਇੱਥੇ ਚਾਰ ਚੁਫੇਰੇ ਜੇਕਰ ਇਸ ਇਲਾਕੇ ਦੀ ਗੱਲ ਕਰਦੇ, ਕਿਹੜੀ ਕਿਹੜੀ ਸਾਈਡ ਤੋਂ ਜਿਹੜੇ ਆਰਜੀ ਬੰਨ, ਜਿਹੜੇ ਐਡਵਾਂਸ ਬੰਨ ਟੁੱਟੇ ਹੋਏ?
ਇਹ ਵੇਖੋ ਜੀ, ਇੱਕ ਭੈਣੀ ਕਾਦਰ ਚ ਸੀ, ਦੂਜਾ ਮੁਹੰਮਦਾਬਾਦ ਚ ਸੀ, ਤੀਜਾ ਅਗਲੇ ਬੰਨੇ ਧਰਤੀ ਮੁੰਡੇ ਪਿੰਡ ਦੀ ਆ, ਪਰ ਉਹ ਲੱਗਦੀ ਸਾਡੇ ਨਾਲ ਆ।
ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ।
ਤਿੰਨ ਥਾਵਾਂ ਤੋਂ ਇੱਥੋਂ ਟੁੱਟਾ, ਫਿਰ ਇੱਥੋਂ ਜਾ ਕੇ ਜਦੋਂ ਇਹਨੇ ਕੱਸ ਮਾਰੀ ਆ ਤੇ ਅਗਲੇ ਬੰਨੇ ਬੰਦੂ ਵਾਲਿਓਂ ਗਾਂਹ ਟੁੱਟ ਕੇ ਤੇ ਫਿਰ ਦਰਿਆ 'ਚ ਪੈ ਗਏ।
ਹੂੰ
ਯਾਨੀ ਕਿ ਚਾਰ ਪੰਜ ਥਾਵਾਂ ਤੋਂ ਟੁੱਟ ਕੇ ਤੇ ਦਰਿਆ ਜਿਹੜਾ ਬੰਨ ਜਿਹੜਾ ਉਹ ਫਿਸੂ ਫਿਸੂ ਕਰਦਾ, ਐਨ ਉੱਤੇ ਜੋ ਤੁਰਦੇ ਆ ਤੇ ਢਲਕਦਾ, ਤੇ ਬਹੁਤ ਯਾਨੀ ਕਿ ਹਾਲਤ ਬਹੁਤ ਤਰਸਯੋਗ ਆ ਜਿਹਨੂੰ ਕਹੀ ਜਾਂਦੀ ਆ।
ਹੂੰ ਹੂੰ ਠੀਕ ਹੈ, ਠੀਕ।
ਪਰ ਅਸੀਂ ਕਹਿੰਦੇ ਆ ਕਿ ਜੇ ਸਾਡੇ ਸਰਕਾਰ ਇਹ ਗੱਲ ਆਂਦੀ ਸੀ ਕਿ ਅਸੀਂ ਮੁਰਗੀਆਂ ਦਾ ਵੀ, ਬੱਕਰੀਆਂ ਦਾ ਵੀ ਮੁਆਵਜ਼ਾ ਦੇਣਾ, ਤੇ ਤੇਈ ਸੰਨ ਤੋਂ ਲੈ ਕੇ ਕਿਸੇ ਨੂੰ ਦਸ ਰੁਪਈਏ ਨਹੀਂ ਮਿਲੇ।
ਹੂੰ ਠੀਕ।
ਜੋ ਅਸੀਂ ਵੇਖਦੇ ਰਹੇ ਹਾਂ ਵੀ ਕੁਝ ਲੋਕਾਂ ਨੂੰ ਮਿਲੇ ਪੈਸੇ, ਪਰ ਸਾਨੂੰ ਪਤਾ ਨਹੀਂ ਕਿਹਨੂੰ ਮਿਲੇ ਆ। ਉਹਨਾਂ ਨੂੰ ਮਿਲੇ ਸਤਾਹਠ ਸੌ ਦੇ ਹਿਸਾਬ ਨਾਲ। ਅਸੀਂ ਆਂਦੇ ਵੀ ਨਾ ਤੇ ਉਹ ਕਢਾਈ ਬਣਦੀ ਆ, ਨਾ ਉਹ ਲਵਾਈ ਬਣਦੀ ਆ।
ਹਾਂ, ਨਾ ਲਵਾਈ ਬਣਦੀ।
ਉਹ ਸਤਾਹਠ ਸੌ ਰੁਪਈਆ ਕਿਹੜਾ ਬੰਦਾ ਬਹਿ ਕੇ ਉਹ ਚੀਜ਼ਾਂ ਘੜਦਾ ਵੀ ਉਹਦੇ ਏਸੀਆਂ ਦੇ ਵਿੱਚ ਬਹਿ ਕੇ ਜਾਂ ਹੀਟਰ ਲਾ ਕੇ ਅੰਦਰ ਬਹਿ ਕੇ ਕਿਹੜੇ ਲੋਕ ਪਲਾਨਿੰਗ ਕਰਦੇ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਸਤਾਹਠ ਸੌ ਰੁਪਈਆ ਹੈ ਕਾਹਦਾ।
ਕਿਹੜੇ ਲੋਕ ਪਲਾਨਿੰਗ ਕਰਦੇ?
ਅਜੇ ਤੱਕ ਨਹੀਂ ਕੋਈ ਸਰਕਾਰ ਵੀ ਨਹੀਂ ਦੱਸ ਸਕੀ ਵੀ ਉਹ ਸਤਾਹਠ ਸੌ ਰੁਪਈਆ ਕਾਹਦਾ। ਹੁਣ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਚਲੋ ਸਵਾਲ ਤੁਹਾਡੇ ਵੀ ਆਉਣੇ, ਮੈਂ ਤੁਹਾਨੂੰ ਪਹਿਲਾਂ ਗੱਲ ਕਰ ਲਾਂ ਵੀ ਸਰਕਾਰ ਹੁਣ ਸੋਚ ਲਵੇ, ਕਿਉਂਕਿ ਪਿੱਛੇ ਇਜਲਾਸ ਚੱਲਦਾ ਰਿਹਾ, ਸ਼ਾਇਦ ਮੈਨੂੰ ਮੈਂ ਵੇਖੀਆਂ ਨਹੀਂ ਖਬਰਾਂ, ਅਜੇ ਵੀ ਚੱਲਦਾ ਘਟ ਗਿਆ।
ਹੂੰ ਹੂੰ
ਉਹਦੇ ਵਿੱਚ ਇਜਲਾਸ 'ਚ ਪਾਸ ਕਰ ਲੈਣਾ ਚਾਹੀਦਾ ਵੀ ਹੁਣ ਕੁਕੜੀਆਂ ਦਾ ਖਰਾਬਾ ਦੇਣਾ ਜਾਂ ਬੱਕਰੀਆਂ ਦਾ ਦੇਣਾ, ਕਿ ਜਾਂ ਲੋਕਾਂ ਨੂੰ ਮਰਿਆ ਝੋਨਾ ਸੱਤਰ ਸੱਤਰ ਹਜ਼ਾਰ ਦਾ ਝੋਨਾ ਜਿਹੜਾ ਮਰਿਆ ਵਾ ਉਹਦਾ ਕੁਛ ਦੇਣਾ, ਜਾਂ ਡੰਗਰ ਜਿਹੜੇ ਲੋਕਾਂ ਦੇ ਸਾਡੇ ਸੁਲਤਾਨਪੁਰ ਏਰੀਏ ਦੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਮਾਲ ਡੰਗਰ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ, ਡੰਗਰਾਂ ਦਾ ਲੱਖ ਰੁਪਈਆ ਦੇਣਾ, ਜਾਂ ਕਿ ਮਕਾਨ ਜਿਹੜੇ ਡਿੱਗੇ ਆ ਉਹਨਾਂ ਮਕਾਨਾਂ ਦਾ ਦੋ ਲੱਖ ਰੁਪਈਆ ਦੇਣਾ।
ਹੂੰ ਹੂੰ
ਕੀ ਦੇਣਾ ਕੀ ਆ? ਅਸੀਂ ਕਹਿੰਦੇ ਸਰਕਾਰ ਕਲੀਅਰ ਕਰ ਲੇ, ਐਰਕੀ ਅੱਗੇ ਵਾਲੀ ਗੱਲ ਨਹੀਂ, ਤੇ ਐਰਕੀ ਫਿਰ ਵੱਡਾ ਐਕਸ਼ਨ ਲੀਕਾਂਗੇ ਪੂਰਾ।
ਤੇ ਪ੍ਰਧਾਨ ਜੀ, ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਜਿਸ ਤਰ੍ਹਾਂ ਪਸ਼ੂਆਂ ਨੂੰ ਵੀ ਲੋੜ ਹੁੰਦੀ ਹੈ ਚਾਰੇ ਦੀ, ਹਰੇ ਚਾਰੇ ਦੀ ਜਾਂ ਫੀਡ ਦੀ, ਇਸ ਤਰ੍ਹਾਂ ਜਿਹੜਾ ਰੋਜ਼ਮਰਰਾ 'ਚ ਆਮ ਜਿਹੜਾ ਮਨੁੱਖੀ ਜੀਵਨ ਦੇ ਵਿੱਚ ਵੀ ਦਵਾ ਦਾਰੂ ਦੀ ਲੋੜ ਹੁੰਦੀ ਹੈ ਜਾਂ ਹੋਰ ਪਾਣੀ ਦੀ ਵੀ ਹੁਣ ਇੱਥੇ ਲੋੜ ਹੋਊਗੀ, ਕਿਸ ਤਰ੍ਹਾਂ ਸਰਕਾਰੀ ਪ੍ਰਬੰਧ ਕਿਸ ਤਰ੍ਹਾਂ ਦੇ?
ਵੇਖੋ ਸਰਕਾਰੀ, ਮੈਂ ਤੁਹਾਨੂੰ ਉਹ ਕਹਿੰਦਾ ਸਰਕਾਰੀ ਪ੍ਰਬੰਧ ਨਾ ਮਾਤਰ ਆ।
ਹੂੰ
ਕੱਲ ਟੀਮ ਆਈ ਆ ਡਾਕਟਰਾਂ ਦੀ, ਉਹ ਵੀ ਸਾਨੂੰ ਧਰਨਾ ਦੇਣਾ ਪਿਆ, ਸਾਨੂੰ ਐਲਾਨ ਕਰਨਾ ਪਿਆ ਕਿ ਅਸੀਂ ਗੋਇੰਦਵਾਲ ਸਾਹਿਬ ਵਾਲਾ ਪੁਲ ਜਿਹੜਾ ਉਹ ਜਾਮ ਕਰਾਂਗੇ, ਨਹੀਂ ਤੇ ਡੰਗਰ ਲੋਕਾਂ ਦੇ ਮਰਨ ਦਾ ਦਵਾਈ ਦਿਓ। ਲੋਕ ਮਰੀਜ਼ ਆ, ਕਿਉਂਕਿ ਆਪਾਂ ਨੂੰ ਇਹ ਬਹੁਤ ਗਿਣਤੀ ਲੋਕ ਗੋਲੀ ਖਾ ਕੇ ਉੱਠਦੇ ਆ ਤੇ ਗੋਲੀ ਖਾ ਕੇ ਹੀ ਸੌਂਦੇ ਆ।
ਹੂੰ
ਤੇ ਫਿਰ ਕੱਲ ਟੀਮਾਂ ਆਈਆਂ ਡਾਕਟਰਾਂ ਦੀਆਂ, ਪਸ਼ੂਆਂ ਦੀਆਂ ਵੀ ਤੇ ਆਮ ਇਨਸਾਨਾਂ ਦੀਆਂ ਵੀ ਟੀਮਾਂ ਜਿਹੜੀਆਂ ਉਹ ਡਾਕਟਰ ਸਾਹਿਬਾਨ ਆਏ ਆ। ਚਲੋ ਅਸੀਂ ਉਹਨੇ ਜਿੰਨਾ ਕੀਤਾ ਧੰਨਵਾਦ ਆ, ਪਰ ਇੰਨੇ ਨਾਲ ਸਰਨਾ ਨਹੀਂ।
ਹੂੰ
ਸਰਕਾਰ ਨੂੰ ਸਤਰਕ ਹੋਣਾ ਚਾਹੀਦਾ। ਜਿਹੜਾ ਇਹ ਰੌਲਾ ਪਾਉਂਦੇ ਰਹੇ ਵੀ ਅਸੀਂ ਬਹੁਤ ਪ੍ਰਬੰਧ ਕਰ ਲਿਆ, ਉਹ ਦੱਸਣ ਵਿਖਾਉਣ ਕਿ ਕਿਹੜਾ ਉਹਨਾਂ ਨੇ ਪ੍ਰਬੰਧ ਕਰ ਲਿਆ। ਪ੍ਰਬੰਧ ਗਰਾਊਂਡ ਲੈਵਲ ਤੇ ਹਾਲ ਦੀ ਘੜੀ ਸਾਨੂੰ ਕੋਈ ਨਹੀਂ ਦੀਦਾ। ਜਿਹੜਾ ਤੁਸੀਂ ਮਾਲ ਡੰਗਰ ਦੀ ਗੱਲ ਕਰਦੇ ਆ, ਕੋਈ ਚਾਰੇ ਦਾ ਪ੍ਰਬੰਧ ਨਹੀਂ। ਜੇ ਕੋਈ ਸੰਸਥਾਵਾਂ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾ ਉਹ ਲੱਕ ਬੰਨ੍ਹ ਕੇ ਲੱਗੀਆਂ, ਪਰ ਉਹ ਉਹ ਸੰਸਥਾਵਾਂ ਦਾ ਕੰਮ ਨਹੀਂ ਜੋ ਸਰਕਾਰ ਨੇ ਕਰਨਾ।
ਹੂੰ ਹੂੰ
ਸਰਕਾਰ ਲੋਕੀ ਵੇਹਦੇ ਸਰਕਾਰ ਵਾਲੇ ਆ। ਸੰਸਥਾਵਾਂ ਜਿਹੜੀਆਂ ਸਾਡੀਆਂ ਦੇਸ਼ਾਂ ਵਿਦੇਸ਼ਾਂ 'ਚ ਲੋਕ ਬੈਠੇ ਆ, ਉਹ ਲਗਾਤਾਰ ਮਦਦ ਕਰ ਰਹੇ ਆ। ਉਹ ਉਹ ਹਰ ਵਾਰੀ ਕਰਦੇ ਆ, ਹਰ ਦੁੱਖ ਸੁੱਖ 'ਚ ਕਰਦੇ ਆ।
ਹੂੰ ਹੂੰ
ਉਹ ਤੇ ਜੰਮੂ ਕਸ਼ਮੀਰ ਦੇ ਪਹਾੜਾਂ ਜਾ ਵੜਦੇ ਆ, ਤੇ ਉਹ ਇੱਥੇ ਵੀ ਅਕਸਰ ਸਾਡੇ ਆਪਦੇ ਭੈਣ ਭਰਾ ਗਏ ਆ, ਜਿਸ ਤਰ੍ਹਾਂ ਉਹ ਸਿਆਣਿਆਂ ਦੀ ਕਹਾਵਤ ਆ ਤੇ ਜਿਹੜੀ ਕੁੜੀ ਵਿਆਹੀ ਚਲੇ ਜਾਂਦੀ ਆ, ਉਹ ਮੁੜ ਮੁੜ ਕੇ ਆਪਦੇ ਪੇਕਿਆਂ ਦਾ ਧਿਆਨ ਰੱਖਦੀ ਆ।
ਬਿਲਕੁਲ। ਬਿਲਕੁਲ ਜੀ।
ਉਹੋ ਹੀ ਸਾਡੇ ਵਿਦੇਸ਼ਾਂ ਜਿਹੜੇ ਲੋਕ ਬੈਠੇ ਆ, ਉਹ ਮੁੜ ਮੁੜ ਕੇ ਉਹ ਆਂਦੇ ਆ ਕਿ ਪੰਜਾਬ ਸੁੱਖ ਦਾ ਵਸੇ, ਪੰਜਾਬ 'ਚ ਠੰਡੀ ਹਵਾ ਹੋਵੇ। ਜਦੋਂ ਇਹੋ ਜਿਹਾ ਹਾਲਾਤ ਬਣਦੇ ਆ, ਉਦੋਂ ਫਿਰ ਉਹਨਾਂ ਨੂੰ ਵੀ ਦੁੱਖ ਲੱਗਦਾ ਤੇ ਉਹ ਫਿਰ ਕੁਝ ਨਾ ਕੁਝ ਆਪਦੀ ਕਿਰਤ ਕਮਾਈ ਉਹ ਦਿੰਦੇ ਆ ਲੋਕਾਂ ਨੂੰ।
ਪ੍ਰਧਾਨ ਜੀ, ਜਿਸ ਤਰ੍ਹਾਂ ਅਸੀਂ ਵੇਖ ਰਹੇ ਤੁਹਾਡੇ ਪਿੰਡ ਦਾ ਸਕੂਲ ਜਿਹੜਾ ਉਹ ਪਾਣੀ 'ਚ ਡੁੱਬਿਆ ਹੋਇਆ, ਤੇ ਇਸ ਤਰ੍ਹਾਂ ਜਿਹੜੇ ਬੱਚਿਆਂ ਦੀ ਪੜ੍ਹਾਈ ਤੇ ਫਿਰ ਕਿਸ ਤਰ੍ਹਾਂ ਚੱਲ ਰਿਹਾ ਕੰਮ?
ਪੜ੍ਹਾਈ ਦਾ ਹਾਲਾਤ ਬਹੁਤ ਮਾੜੇ ਜੀ, ਚਾਰ ਚਾਰ ਫੁੱਟ ਪੂਰਾ ਪਾਣੀ ਆ ਸਕੂਲ ਦੇ ਵਿੱਚ। ਬੱਚੇ ਜਿਹੜੇ ਆ ਉਹ ਬਹੁਤ ਗਿਣਤੀ ਬਾਹਰ ਕੱਢਦੇ, ਕਿਉਂਕਿ ਬੱਚੇ ਹਿਲਤਾ ਨਹੀਂ ਕਰਨ ਹਟਦੇ, ਤੇ ਬੱਚੇ ਜਿਹੜੇ ਉਹ ਸਾਰੇ ਬਹੁਤ ਗਿਣਤੀ ਨਾਨਕਿਆਂ ਦੇ ਘੱਲੇ ਆ, ਕਿਸੇ ਨੇ ਭੂਆ ਕੋਲੇ ਘੱਲਤਾ, ਕਿਸੇ ਮਾਮੇ ਕੋਲ ਘੱਲਤਾ।
ਬਿਲਕੁਲ।
ਇਸ ਤਰ੍ਹਾਂ ਕਰਕੇ ਸਾਰੇ ਬੱਚੇ ਜਿਹੜੇ ਉਹ ਰਿਸ਼ਤੇਦਾਰੀਆਂ 'ਚ ਕੱਢੇ। ਅਸੀਂ ਆਪਦੇ ਵੀ ਬੱਚੇ ਰਿਸ਼ਤੇਦਾਰੀਆਂ 'ਚ ਘੱਲੇ ਆ, ਕਿਉਂਕਿ ਬੱਚੇ ਜਿਹੜੇ ਉਹ ਸ਼ਰਾਰਤਾਂ ਨਹੀਂ ਕਰਨ ਹਟਦੇ, ਪਰ ਦੂਜੇ ਬੰਨੇ ਪੜ੍ਹਾਈ ਜਿਹੜੀ ਉਹ ਬਹੁਤ ਵੱਡੀ ਪੱਧਰ ਤੇ ਪ੍ਰਭਾਵਿਤ ਹੋਊਗੀ।
ਹੂੰ।
ਇਹ ਨਹੀਂ ਪਤਾ ਇਹ ਮਹੀਨਾ ਚੱਲਣਾ, ਇਹ ਦੋ ਮਹੀਨੇ ਚੱਲਣਾ, ਕਿਉਂਕਿ ਜੇ ਕੱਲ੍ਹ ਉਹ ਇੰਚਾਂ ਨਾਲ ਲਥਾ ਤੇ ਸ਼ਾਮ ਨੂੰ ਇੰਚਾਂ ਨਾਲ ਫੇਰ ਚੜ੍ਹ ਗਿਆ। ਹੁਣ ਅਸੀਂ ਸਵੇਰ ਦੇ ਕਈ ਵਾਰ ਵੇਖ ਚੁੱਕੇ ਆ, ਜਿੱਥੇ ਸਵੇਰੇ ਤੜਕੇ ਚਾਰ ਵਜੇ ਹੀ ਉੱਥੋਂ ਇੱਕ ਭੋਰਾ ਇੱਕ ਇੰਚ ਥੱਲੇ ਨਹੀਂ ਗਿਆ, ਉੱਥੇ ਐਨ ਬਿਲਕੁਲ ਟਿਕਿਆ ਪਿਆ। ਤੇ ਅਸੀਂ ਕਹਿੰਦੇ ਵੀ ਇਸ ਹਿਸਾਬ ਦੇ ਨਾਲ ਖਰੇ ਕਿੰਨਾ ਚਿਰ ਇਹ ਚੱਲੂਗਾ, ਤੇ ਫਿਰ ਬੱਚਿਆਂ ਦੀ ਪੜ੍ਹਾਈ ਤਾਂ ਖਰਾਬ ਹੋਊ ਹੋਊਗੀ।
ਤੇ ਫਸਲ ਜਿਹੜੀ ਆਪਾਂ ਇਸ ਖੇਤਰ ਦੀ ਗੱਲ ਕਰਦੇ ਹਾਂ, ਮੰਡ ਏਰੀਆ ਦੀ ਗੱਲ ਕਰਦੇ ਕਿ ਫਸਲ ਬਚੀ ਹੈ ਕਿ ਸਾਰੀ ਤਬਾਹ ਹੋ ਗਈ?
ਫਸਲ ਤੇ ਵੇਖੋ, ਜਦੋਂ ਆਪਾਂ ਕਣਕ ਬੀਜਣੀ ਆ ਨਾ, ਬੜੇ ਜ਼ੋਰ ਨਾਲ ਕਣਕ ਬੀਜੀ ਜਾਣੀ ਹੈ, ਜੋ ਹਾਲਾਤ ਆ ਕਣਕ ਨਹੀਂ ਬੀਜੀ ਜਾਣੀ।
ਹਾਂਜੀ।
ਇਹ ਜਦੋਂ ਪਾਣੀ ਲੱਥਾ ਤੇ ਝੋਨਾ ਜਿਹੜਾ ਇਹ ਮੁਸ਼ਕ ਮਾਰੂਗਾ, ਝੋਨਾ ਗਲ ਗਿਆ, ਥੱਲੇ ਡਿੱਗਾ ਪਿਆ, ਮੁਸ਼ਕ ਮਾਰੂਗਾ ਤੇ ਫੇਰ ਮਹਾਂਮਾਰੀ ਜਿਹੜੀ ਆ ਉਹ ਫੈਲਣ ਦਾ ਡਰ ਆ ਸਾਨੂੰ।
ਹੂੰ
ਤੇ ਫਸਲ ਤੇ ਅਸੀਂ ਇਹਨੇ ਗਈ ਗਈ ਆ, ਪਰ ਹੁਣ ਗਾ ਜੀ ਬਚ ਜਾਣ।
ਹੂੰ ਤੇ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਇੱਥੇ ਕਿ ਬੇੜੀਆਂ ਦੀ ਜਿਹੜੇ ਅਗਨ ਬੋਟਾਂ ਦੀ ਕਾਫੀ ਜਿਹੜੀ ਘਾਟ ਹੈਗੀ ਹੈ, ਆਪਣੇ ਪੱਧਰ ਤੇ ਜਿਹੜੇ ਸਾਡੇ ਕਿਸਾਨ ਵੀਰ ਆਪਾਂ ਪ੍ਰਬੰਧ ਕਰ ਰਹੇ ਹੈਗੇ, ਉਹ ਕੀ ਵਾਕਈ ਘਾਟ ਲੱਗ ਕਿ ਸਾਨੂੰ ਲੱਗ ਰਿਹਾ?
ਨਹੀਂ, ਘਾਟ ਆ, ਬਿਲਕੁਲ ਘਾਟ ਆ। ਅਸੀਂ ਲੜ ਕੇ ਜ਼ਬਰਦਸਤੀ ਦੋ ਬੇੜੀਆਂ ਲਿਆਂਦੀਆਂ, ਪਰ ਉਹਨਾਂ ਦੇ ਵਿੱਚ ਵੀ ਇੰਨਾ ਪਾਣੀ ਪੈਂਦਾ, ਇੰਨੀਆਂ ਟੁੱਟੀਆਂ ਬੇੜੀਆਂ। ਉਹ ਆ ਅੱਜ ਹਵਾ ਆਈ ਆ ਤੇ ਅਸੀਂ ਤਰ੍ਹਾਂ ਤਰ੍ਹਾਂ ਕਰਦੇ ਆ ਵੀ ਕਿਤੇ ਹਵਾ 'ਚ ਬੇੜੀ ਡੁੱਬ ਨਾ ਜਾਵੇ।
ਹੂੰ
ਫੇਰ ਅੱਗੋਂ ਇਹ ਬੇੜੀਆਂ ਲੋਹੇ ਦੀਆਂ, ਇਹ ਡੁੱਬ ਗਈ, ਇਹ ਤਰਨੀ ਨਹੀਂ।
ਹੂੰ
ਜੇ ਲੱਕੜ ਦੀ ਬੇੜੀ ਹੋਵੇ ਤਾਂ ਤਰਨੀ। ਇਹਨਾਂ ਦੇ ਵਿੱਚ ਕੋਈ ਫਾਈਬਰ ਫੂਬਰ ਔਰਾ ਪਰਾ ਪਹਿਲਾਂ ਲਾਉਂਦੇ ਸੀ, ਉਹ ਕੋਈ ਨਹੀਂ, ਬੇੜੀਆਂ ਐਨ ਖਸਤਾ ਹਾਲਤ ਆ। ਡੀਸੀ ਸਾਹਿਬ ਕਪੂਰਥਲੇ ਨੂੰ ਬੇਨਤੀ ਕੀਤੀ ਮੈਂ ਇੱਕ ਦਿਨ, ਮੈਂ ਕਿਹਾ ਫਗਵਾੜੇ ਪਈਆਂ ਹੋਣੀਆਂ ਤੁਹਾਡੇ ਕੋਲ ਬੇੜੀਆਂ, ਭੁਲੱਥ ਹੈਗੀਆਂ, ਚਲੋ ਭੁਲੱਥ ਦਾ ਵੀ ਨਾਲ ਏਰੀਆ ਕੋਈ ਲੱਗਦਾ, ਤੇ ਫਗਵਾੜੇ ਆ, ਕਪੂਰਥਲੇ ਆ, ਬੇੜੀਆਂ ਕੀ ਕਰਨਗੀਆਂ? ਨਵੀਆਂ ਬੇੜੀਆਂ ਲੋਕਾਂ ਨੂੰ ਦਿਓ, ਲੋਕਾਂ ਦੀ ਜ਼ਿੰਦਗੀ ਨਾਲ ਕਿਉਂ ਖੇਡ ਰਹੇ ਆ?
ਬਿਲਕੁਲ।
ਕਿਉਂਕਿ ਟੁੱਟੀਆਂ ਬੇੜੀਆਂ, ਪਾਣੀ ਬੰਦਾ ਪਾਣੀ ਕੱਢਦਾ ਹੀ ਉੱਸ ਜਾਂਦਾ ਚੋਂ, ਤੇ ਹੋਰ ਕੀ ਕਰੂਗਾ?
ਹੂੰ
ਇਸ ਕਰਕੇ ਬੇੜੀਆਂ ਵੀ ਇਹਨੇ ਕੋਈ ਕੰਮ ਦੀਆਂ ਚੱਜ ਦੀਆਂ ਜਿਹੜੀਆਂ ਉਹ ਲਿਆਓ। ਤੁਹਾਡਾ ਦਰਿਆ ਇੱਧਰ ਵੀ ਲੱਗਦਾ, ਵੇਈ ਲੱਗਦੀ, ਸਤਲੁਜ ਲੱਗਦਾ, ਦਰਿਆਈ ਏਰੀਆ ਤੇ ਆਪਣਾ ਹੈਗਾ ਸਾਰਾ।
ਹੂੰ
ਤੇ ਇਹਨਾਂ ਨੂੰ ਜਿਹੜਾ ਬੇੜੀਆਂ ਦਾ ਪ੍ਰਬੰਧ ਆ, ਉਹ ਨਵੀਆਂ ਬੇੜੀਆਂ ਲਿਆ ਕੇ ਰੱਖਣੀਆਂ ਚਾਹੀਦੀਆਂ। ਸਰਕਾਰ ਨੂੰ ਕਿਹੜੀ ਗੱਲ ਦੀ ਘਾਟਾ ਘਾਟਾ ਜੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੀਆਂ ਗੱਡੀਆਂ ਆ ਜਿਹੜੀਆਂ ਸੁਰੱਖਿਆ ਫੋਰਸ ਨੂੰ ਦਿੱਤੀਆਂ ਇਹਨਾਂ ਨੇ ਸੜਕਾਂ ਤੇ, ਜਾਂ ਹੁਣ ਪੁਲਿਸ ਨੂੰ ਹਰ ਥਾਣੇ ਨੂੰ ਗੱਡੀ ਵਧੀਆ ਤੋਂ ਵਧੀਆ ਦਿੱਤੀ ਆ। ਇਹ ਤੇ ਬੇੜੀ ਸਾਰੀ ਇੱਕ ਲੱਖ ਰੁਪਏ ਦੀ ਬਣਦੀ ਆ, ਕੋਈ ਲੱਖ ਡੇਢ ਲੱਖ ਦੀ ਬਣਾ ਲਓ, ਤੇ ਦਸ ਵੀਹ ਬੇੜੀਆਂ ਲਿਆ ਕੇ ਰੱਖਣ।
ਬਿਲਕੁਲ।
ਚੰਗੀ ਬੇੜੀ ਚੰਗੀ ਚੀਜ਼ ਹੈ, ਅਗਲੇ ਦੀ ਜ਼ਿੰਦਗੀ ਤੇ ਬਚੇ। ਇਹ ਇਹ ਜਿਹੜੀਆਂ ਬੇੜੀਆਂ ਬਿਲਕੁਲ ਟੁੱਟੀਆਂ ਤੇ ਇਹਨਾਂ ਦਾ ਕੋਈ ਭਰੋਸਾ ਨਹੀਂ, ਕਿਤੇ ਪਾਣੀ ਪੈ ਕੇ ਤੇ ਕਿਸੇ ਨੇ ਡੁੱਬ ਜਾਣਾ।
ਬਿਲਕੁਲ। ਪ੍ਰਧਾਨ ਜੀ, ਜਿਸ ਤਰ੍ਹਾਂ ਆਪਾਂ ਹੋਰ ਗੱਲਬਾਤ ਕਰ ਰਹੇ ਹਾਂ, ਨਾਲ ਇੱਥੇ ਇਹ ਗੱਲ ਵੱਡੀ ਹੈਗੀ ਕਿ ਜਿਹੜੇ ਕੋਈ ਸੰਗਠਨ, ਕੋਈ ਐਨ ਜੀ ਓ ਜਿਹੜੇ ਸਾਡੀਆਂ ਸਮਾਜ ਸੇਵੀ ਕੋਈ ਮਦਦ ਕਰਨਾ ਚਾਹੁੰਦੀਆਂ ਨੇ, ਉਹ ਕਿਸ ਤਰ੍ਹਾਂ ਮਦਦ ਕਰ ਸਕਦੇ, ਕਿਹੜੀ ਕਿਹੜੀ ਚੀਜ਼ ਦੀ ਲੋੜ ਜਾਂ ਕਿਸ ਪੁਆਇੰਟ ਤੇ ਆ ਕੇ ਜਿਹੜੀ ਤੁਹਾਡੇ ਨਾਲ ਕਿਸ ਤਰ੍ਹਾਂ ਰਾਬਤਾ ਕਾਇਮ ਕਰ?
ਵੇਖੋ ਜੀ, ਮੈਂ ਗੱਲ ਕਰੂੰਗਾ, ਗੱਲ ਤੇ ਕੌੜੀ ਹੋਊਗੀ ਕਿਉਂਕਿ ਗੱਲ ਕਰੀਏ ਤੇ ਕੌੜੀ ਹੁੰਦੀ ਆ।
ਹੂੰ
ਜਿੱਥੇ ਆਪਾਂ ਖੜੋਤੇ ਆ ਇਥੋਂ ਸਾਢੇ ਤਿੰਨ ਕਿਲੋਮੀਟਰ ਪੁਲ ਆ, ਭੈਣੀ ਕਾਦਰ ਨੂੰ ਚਾਰ ਕਿਲੋਮੀਟਰ ਆ, ਸਾਂਗਰਿਆਂ ਨੂੰ ਤਿੰਨ ਕਿਲੋਮੀਟਰ ਆ, ਕੋਈ ਰਾਹ ਨਹੀਂ।
ਹਾਂਜੀ, ਬਿਲਕੁਲ ਠੀਕ ਹੈ। ਹੂੰ
ਜਿਹੜੇ ਬੰਦੇ ਰਾਹ ਤੇ ਲੈਣ ਜਾ ਨਹੀਂ ਸਕਦੇ ਪਿੰਡਾਂ ਦੇ ਲੋਕ।
ਬਿਲਕੁਲ
ਅਸੀਂ ਇਹ ਕਹਿੰਦੇ ਜਿਹੜੀ ਐਨ ਜੀ ਓ ਆ ਉਹਨਾਂ ਨੂੰ ਅਸੀਂ ਕਹਿੰਦੇ ਆ ਵੀ ਜੇ ਤੁਸੀਂ ਸਾਡੇ ਨਾਂ ਦਾ ਕੱਢ ਕੇ ਖਰਚਾ ਪੱਠਾ ਲਿਆ ਰਹੇ ਜੇ, ਪਰ ਅਜੇ ਖਲੋ ਜੋ, ਪਾਣੀ ਘੱਟ ਲੈਣ ਦਿਓ।
ਬਿਲਕੁਲ
ਪਾਣੀ ਘੱਟ ਜਾਊਗਾ ਤੇ ਇਹ ਜਿਹੜਾ ਲੋੜਵੰਦ ਆ ਉਹਦੇ ਤੱਕ ਪਹੁੰਚ ਜੂ।
ਬਿਲਕੁਲ
ਜੇ ਅੱਜ ਤੁਸੀਂ ਵੇਖੋ ਵੀ ਜਿਹਦੇ ਕੋਲ ਬੇੜੀ ਹੈ ਨਹੀਂ ਉਹ ਮੂੰਹ ਚੁੱਕ ਚੁੱਕ ਕੇ ਵੇਖਦਾ, ਜਿਹਦੇ ਕੋਲ ਬੇੜੀ ਹੈਗੀ ਆ ਉਹ ਦੋ ਦੋ ਗੇੜੇ ਲਾਇਆ।
ਹੂੰ
ਤੇ ਅਸੀਂ ਕਹਿੰਦੇ ਆ ਵੀ ਸਾਡੇ ਲੋਕਾਂ ਨੂੰ ਵੀ ਸਬਰ ਕਰਨਾ ਚਾਹੀਦਾ। ਜੇ ਸਾਡਾ ਸੱਤਰ ਹਜ਼ਾਰ ਦਾ ਕਿੱਲੇ ਦਾ ਝੋਨਾ, ਜਿਹਦੇ ਦਸ ਕਿੱਲੇ ਝੋਨਾ ਛੇ ਸੱਤ ਲੱਖ ਦਾ ਝੋਨਾ ਗਿਆ ਵਾ, ਤੇ ਜੇ ਤੁਸੀਂ ਸਾਰੇ ਜ਼ੋਰ ਨਾਲ ਵੀ ਲੈ ਆਓਗੇ ਤੇ ਪੰਜਾਹ ਹਜ਼ਾਰ ਦੀ ਖਲ ਨਹੀਂ ਲੈ ਸਕਦੇ ਜੇ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਤੇ ਸਾਨੂੰ ਇਹਦੇ ਤੇ ਕਿਤੇ ਨਾ ਕਿਤੇ ਸਾਨੂੰ ਵੀ ਸੋਚਣਾ ਚਾਹੀਦਾ। ਜਿਹੜੀਆਂ ਐਨ ਜੀ ਓ ਅੱਜ ਬਹੁਤ ਵੱਡੀ ਪੱਧਰ ਤੇ ਕੰਮ ਕਰ ਰਹੀਆਂ, ਉਹਨਾਂ ਦੀ ਸਾਡੇ ਤੇ ਨਿਗਾਹ ਟਿਕੀ ਪਈ ਆ, ਪਰ ਉਹਨਾਂ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਹੂੰ ਫਿਲਹਾਲ ਖਾਲਸਾ ਏਡ ਮੇਰੇ ਖਿਆਲ 'ਚ ਇੱਧਰ ਕੰਮ ਕਰ ਰਹੀ।
ਖਾਲਸਾ ਏਡ ਨੇ ਬਹੁਤ ਵੱਡੀ ਪੱਧਰ ਤੇ ਕੰਮ ਕੀਤਾ। ਸੰਤ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਸਰਹਾਲੀ ਸਾਹਿਬ ਵਾਲੇ ਜਿਹੜੇ ਆ ਉਹ ਸੰਨ ਸੱਤਰ ਤੋਂ ਨਾਲ ਜੁੜੇ ਆ, ਤੇ ਇਸੇ ਤਰ੍ਹਾਂ ਬਾਬਾ ਬਿਧੀ ਚੰਦ ਸੁਰ ਸਿੰਘ ਸਾਹਿਬ ਵਾਲੇ, ਬਾਬਾ ਸੀਚੇਵਾਲ ਜੀ, ਲਗਾਤਾਰ ਸਾਰੀਆਂ ਐਨ ਜੀ ਓ ਲੱਗੀਆਂ।
ਹਾਂ ਬਿਲਕੁਲ ਜੀ, ਬਾਬਾ ਸੁੱਖਾ ਸਿੰਘ। ਹੂੰ ਹੂੰ ਹੂੰ
ਪਰ ਇਹ ਬੇਨਤੀ ਕਰਦੇ ਆ ਵੀ ਥੋੜਾ ਜਿਹਾ ਰੁਕ ਜਾਈਏ, ਇਹ ਲੋਕਾਂ ਦੇ ਘਰ ਤੱਕ ਸਮਾਨ ਪਹੁੰਚ ਜੇ।
ਹੂੰ
ਜੇ ਲੋਕਾਂ ਦੇ ਲੋੜਵੰਦਾਂ ਤੱਕ ਨਹੀਂ ਪਹੁੰਚਦਾ ਤੇ ਫਿਰ ਵੇਖੋ ਆਪਾਂ ਦੇਣਦਾਰ ਹੋਵਾਂਗੇ। ਇਸ ਕਰਕੇ ਅਸੀਂ ਬੇਨਤੀ ਕਰਦੇ ਵੀ ਥੋੜਾ ਜਿਹਾ ਪਾਣੀ ਘੱਟ ਜੇ, ਸੰਦ ਪੈੜਾ ਜਿਹੜਾ ਸਿੱਧਾ ਲੋਕਾਂ ਦੇ ਘਰ ਚੱਲ ਜੇ, ਤੇ ਕਿਤੇ ਨਾ ਕਿਤੇ ਜਿਹੜੀ ਲੋੜਵੰਦਾਂ ਤੱਕ ਹਰ ਚੀਜ਼ ਜਿਹੜੀ ਉਹ ਪਹੁੰਚਦੀ ਹੋ ਜੇ, ਕਿਉਂਕਿ ਲੋੜ ਤੇ ਹੈ ਹੀ ਆ, ਕਿਉਂਕਿ ਸਾਰਾ ਕੁਝ ਤਬਾਹ ਹੋ ਗਿਆ, ਰਿਹਾ ਕੁਝ ਨਹੀਂ।
ਹੂੰ ਬਿਲਕੁਲ ਠੀਕ ਹੈ।
ਪਰ ਅਸੀਂ ਕਹਿੰਦੇ ਵੀ ਜਿਹੜੇ ਲੋੜਵੰਦ ਲੋਕ ਆ ਕਮ ਸੇ ਕਮ ਉਹਨਾਂ ਤੱਕ ਪਹੁੰਚ ਜੇ।
ਸੋ ਅਖੀਰ ਦੇ ਵਿੱਚ ਪ੍ਰਧਾਨ ਜੀ, ਤੁਸੀਂ ਸਾਡੇ ਚੈਨਲ ਨਾਲ ਜੁੜੇ, ਸਾਡੀ ਧਰਤੀ ਸਾਡੇ ਲੋਕ ਚੈਨਲ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਜੀ ਆਇਆਂ ਨੂੰ। ਵੇਖੋ ਅਸੀਂ ਬਾਕੀ ਵੀ ਚੈਨਲ ਵਾਲਿਆਂ ਵੀਰਾਂ ਨੂੰ ਕਹਿੰਦੇ ਵੀ ਤਗੜੇ ਹੋਏ ਇਲਾਕੇ ਦੀ ਜਿਹੜੀ ਦੁੱਖ ਸੁੱਖ ਆ ਉਹ ਸਾਂਝਾ ਕਰੋ ਲੋਕਾਂ ਨਾਲ। ਮੀਡੀਆ ਜੋ ਸਾਡਾ ਪੰਜਾਬ ਦਾ ਮੀਡੀਆ ਜਾਂ ਨੈਸ਼ਨਲ ਮੀਡੀਆ ਉਹ ਪੂਰਾ ਜ਼ੋਰ ਸ਼ੋਰ ਨਾਲ, ਤੇ ਇੱਕ ਮੈਂ ਤੁਹਾਡੇ ਰਾਹੀਂ ਬੇਨਤੀ ਕਰੂੰ ਪੰਜਾਬ ਸਰਕਾਰ ਨੂੰ ਵੀ ਇਹਨਾਂ ਨੂੰ ਸਾਡਾ ਜੋ ਨੁਕਸਾਨ ਹੋਇਆ ਜੋੜ ਜਾਮਾ ਕਰਕੇ ਤੇ ਸੈਂਟਰ ਦੇ ਕੋਲੋਂ ਪੰਜਾਹ ਹਜ਼ਾਰ ਰੁਪਇਆ ਕਿੱਲੇ ਦਾ ਮੰਗਣਾ ਚਾਹੀਦਾ, ਦੋ ਲੱਖ ਰੁਪਇਆ ਜਿਹੜਾ ਉਹ ਮਕਾਨਾਂ ਦਾ ਮੰਗਣਾ ਚਾਹੀਦਾ, ਲੱਖ ਰੁਪਇਆ ਜਿਹੜਾ ਉਹ ਡੰਗਰ ਜਿਹੜਾ ਕੋਈ ਤਾਂਹ ਠਾਂ ਹੋਇਆ ਕਿਸੇ ਦਾ ਮਰਿਆ ਉਹਦਾ ਕੇਂਦਰ ਸਰਕਾਰ ਤੋਂ ਮੰਗਣਾ ਚਾਹੀਦਾ। ਇਹਨਾਂ ਨੂੰ ਪੂਰੇ ਜ਼ੋਰ ਸ਼ੋਰ ਨਾਲ, ਜਿਸ ਤਰ੍ਹਾਂ ਹਿਮਾਚਲ ਦੇ ਮੁੱਖ ਮੰਤਰੀ ਨੇ ਪੂਰਾ ਠੋਕ ਕੇ ਆਪਦਾ ਪੱਖ ਰੱਖਿਆ, ਤੇ ਪੰਜਾਬ ਸਰਕਾਰ ਨੂੰ ਵੀ ਰੱਖਣਾ ਚਾਹੀਦਾ ਜੀ।
ਸੋ ਬਹੁਤ ਬਹੁਤ ਧੰਨਵਾਦ ਸੀ। ਇਹ ਸਨ ਮੇਰੇ ਨਾਲ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਕਪੂਰਥਲੇ ਤੋਂ। ਸੋ ਜਿਨ੍ਹਾਂ ਨੇ ਮੰਗ ਕੀਤੀ ਹੈ, ਨਾਲ ਮੌਕੇ ਦੇ ਹਾਲਾਤ ਦੱਸੇ, ਨਾਲ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਤਾੜਨਾ ਵੀ ਕੀਤੀ ਕਿ ਜਿਹੜੇ ਜਿਹੜੇ ਮੌਕੇ ਦੇ ਹਾਲਾਤ ਨੇ, ਜੋ ਸਮੇਂ ਅਨੁਸਾਰ ਜਿਹੜੀ ਵੱਡੀ ਉਹ ਰਾਹਤ ਪਹੁੰਚਾਈ ਜਾਵੇ, ਜੋ ਫਸਲਾਂ ਦਾ ਨੁਕਸਾਨ ਹੋਇਆ ਉਹਦੇ ਮੁਤਾਬਕ ਜਿਹੜਾ ਪੰਜਾਹ ਹਜ਼ਾਰ ਪ੍ਰਤੀ ਏਕੜ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਪੂਰਤੀ ਕੀਤੀ ਜਾਵੇ ਤੇ ਜਾਂ ਨਾਲ ਜਿਹੜੇ ਮੌਕੇ ਦੇ ਹਾਲਾਤ ਉਹਨਾਂ ਦਾ ਵੇਖ ਕੇ ਜ਼ਰੂਰ ਜਿਹੜਾ ਉਹਦੇ ਤੇ ਜ਼ਰੂਰ ਐਕਸ਼ਨ ਲਿਆ ਜਾਵੇ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਸ਼ੇਅਰ ਕਰਨਾ ਤੇ ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ, ਤੁਸੀਂ ਦੇਖ ਰਹੇ ਹੋ ਚੈਨਲ Sadi Dharti Sade Lok। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।